ਸਰਦਾਰ ਅਮੋਲਕ ਸਿੰਘ, ਧਿਆਨ ਦਿਵਾਓ ਨੋਟਿਸ।
ਲੋਕ ਨਿਰਮਾਣ ਮੰਤਰੀ ਜੀ ਦਾ ਧਿਆਨ ਜੈਤੋ ਹਲਕੇ ਵਿੱਚ ਪੈਂਦੇ ਜਿਹੜਾ ਟੋਲ ਪਲਾਜ਼ਾ ਜੀਦਾ ਵਿਖੇ, ਉਹਦੇ ਤੇ ਹਾਈਵੇ ਦੇ ਉੱਤੇ ਪੈਂਦਾ ਇੱਕ ਜੀ ਬਾਜਾਖਾਨਾ ਸਾਡੇ ਪਿੰਡ ਹੈ। ਲੋਕ ਨਿਰਮਾਣ ਮੰਤਰੀ ਜੀ ਦਾ ਧਿਆਨ ਜੈਤੋ ਵਿਧਾਨ ਸਭਾ ਹਲਕੇ ਵਿੱਚ ਖਾਸ ਤੌਰ ਤੇ ਮੇਰੇ ਹਲਕੇ ਦੇ ਪਿੰਡ ਬਾਜਾਖਾਨਾ ਤੇ ਲੱਗੇ ਟੋਲ ਟੈਕਸ ਵਸੂਲ ਕਰਨ ਦੇ ਬਾਵਜੂਦ ਵੀ ਟੋਲ ਹਾਈਵੇ ਦੀਆਂ ਜਿਹੜੀਆਂ ਸਾਂਭ ਸੰਭਾਲ ਆ ਜੀ ਨਾ ਕਰਨ ਦਬਾਉਣ ਵਿੱਚ ਦਿਵਾਉਣਾ ਚਾਹੁੰਦਾ।
ਸਰਦਾਰ ਹਰਭਜਨ ਸਿੰਘ, ਲੋਕ ਨਿਰਮਾਣ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਪਿੰਡ ਬਾਜਾਖਾਨਾ ਚੌਂਕ ਦੇ ਦੋਨੋਂ ਸਾਈਡਾਂ ਤੇ ਪਾਣੀ ਖੜੇ ਰਹਿਣ ਦਾ ਕਾਰਨ ਨੈਸ਼ਨਲ ਹਾਈਵੇ ਦੇ ਨੇੜਲੇ ਘਰਾਂ ਦਾ ਸੀਵਰੇਜ ਦਾ ਅਨਅਧਿਕਾਰਤ ਪਾਣੀ ਹੈ। ਜਿਵੇਂ ਕਿ ਇਹ ਡਰੇਨ ਸਿਰਫ ਮੀਂਹ ਦੇ ਪਾਣੀ ਦੇ ਨਿਪਟਾਰੇ ਲਈ ਤਿਆਰ ਕੀਤੇ ਜਾਂਦੇ ਹਨ। ਇਸ ਲਈ ਜਦੋਂ ਪਹਿਲਾਂ ਹੀ ਸੀਵਰੇਜਾਂ ਦੇ ਪਾਣੀ ਨਾਲ ਡਰੇਨਾਂ ਭਰ ਜਾਂਦੀਆਂ ਨੇ, ਜਿਸ ਦੇ ਕਾਰਨ ਵਜੋਂ ਮੌਨਸੂਨ ਸੀਜ਼ਨ ਵਿੱਚ ਸਰਵਿਸ ਰੋਡ ਤੇ ਪਾਣੀ ਭਰ ਜਾਂਦਾ ਹੈ। NHAI ਨੇ ਨੈਸ਼ਨਲ ਹਾਈਵੇ ਤੇ ਸੀਵਰੇਜ ਦੇ ਪਾਣੀ ਦੀ ਸਫਾਈ ਕੀਤੀ ਹੈ। ਸੀਵਰੇਜ ਦੇ ਖੜੇ ਪਾਣੀ ਦੇ ਮਸਲੇ ਨੂੰ ਹੱਲ ਕਰਨ ਲਈ ਨੈਸ਼ਨਲ ਹਾਈਵੇ ਤੇ ਰਹਿ ਰਹੇ ਲੋਕਾਂ ਨੂੰ ਜ਼ਰੂਰੀ ਨਿਰਦੇਸ਼ ਜਾਰੀ ਕਰਨਾ ਉਚਿਤ ਹੋਵੇਗਾ। ਇਸ ਸੰਬੰਧੀ ਕਾਰਜਕਾਰੀ ਇੰਜੀਨੀਅਰ ਨੈਸ਼ਨਲ ਹਾਈਵੇ ਮੰਡਲ 1 ਲੋਕ ਨਿਰਮਾਣ ਵਿਭਾਗ ਬਠਿੰਡਾ ਵੱਲੋਂ ਪਹਿਲਾਂ ਹੀ ਸਥਾਨਕ ਸਰਕਾਰ ਨੂੰ ਬੇਨਤੀ ਕੀਤੀ ਜਾ ਚੁੱਕੀ ਹੈ।
ਅਮੋਲਕ ਜੀ।
ਸਰ, ਮੈਨੂੰ ਲੱਗਦਾ ਜਿਹੜਾ ਟੋਲ ਆ ਬਹੁਤ ਲੰਮੇ ਸਮੇਂ ਤੋਂ ਪੁਰਾਣਾ ਹੈ ਤੇ ਨਾ ਹੀ ਉਹਦੇ ਆਸੇ-ਪਾਸੇ ਕੋਈ ਨਿਕਾਸੀ ਹੈ। ਜਦੋਂ ਦਾ ਮੈਂ ਵੇਖਦਾ ਜੀ 2.5 ਸਾਲਾਂ ਦਾ, ਉਹ ਪਾਣੀ ਜਿਵੇਂ ਦਾ ਤਿਵੇਂ ਹੀ ਖੜਿਆ ਤੇ ਮੈਂ ਵੀ ਬਹੁਤ ਵਾਰੀ ਲਿਖ ਕੇ ਦੇ ਚੁੱਕਾ। ਮੈਂ ਚਾਹੁੰਦਾ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੈ ਉਹਨਾਂ ਖਿਲਾਫ ਕੀਤੀ ਜਾਵੇ ਜੀ।
Thank you.